ਸਵਾਗਤ ਆ ਦੋਸਤੋ ਤੁਹਾਡਾ ਗਿੱਲ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵੀਡੀਓ ਪਿੰਡ ਸਿਵੀਆਂ, ਜ਼ਿਲ੍ਹਾ ਇਹਨੂੰ ਫਰੀਦਕੋਟ ਲੱਗ ਜਾਂਦਾ। ਸਿਵੀਆਂ ਪਿੰਡ ਦੀ ਗੱਲ ਜੇ ਆਪਾਂ ਕਰੀਏ ਦੋਸਤੋ ਤਾਂ ਕੋਟਕਪੂਰੇ ਦੇ ਨੇੜੇ ਰਹਿ ਜਾਂਦਾ। ਅੱਜ ਜਿਹੜੇ ਘਰੇ ਆਪਾਂ ਪਹੁੰਚੇ ਸੀ, ਬਾਈ ਜੀ ਨੇ ਤਿੰਨ ਵਹਿੜਾਂ ਵਿਕਾਊ ਕੀਤੀਆਂ। ਸੋ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ ਤੇ ਵਹਿੜਾਂ ਦੀ ਡਿਟੇਲ ਲਵਾਂਗੇ, ਤੇ ਜਿਹੜੇ ਵੀਰ ਨੂੰ ਕੋਈ ਪਸ਼ੂ ਪਸੰਦ ਆਊਗਾ, ਫੋਨ ਨੰਬਰ ਬਾਈਆਂ ਦਾ ਸਕਰੀਨ ਦੇ ਉੱਪਰ ਚੱਲੂਗਾ। ਫੋਨ ਤੇ ਸੰਪਰਕ ਕਰਕੇ ਤੁਸੀਂ ਜਿਹੜਾ ਤੁਹਾਨੂੰ ਕੋਈ ਪਸੰਦ ਲੱਗੂਗਾ ਉਹ ਵਹਿੜ ਨੂੰ ਖਰੀਦ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ ਜੀ, ਜਿਹੜੀ ਇੱਕ ਨੰਬਰ ਤੇ ਵਹਿੜ ਖੜੀ ਆ, ਇਹਦੀ ਕੀ ਡਿਟੇਲ ਆ ਜੀ?
ਇਹ ਦਸਾਂ ਕੁ ਦਿਨ ਸੂਈ ਹੈ ਵੀਰੇ, ਤੇ ਦੂਜੇ ਸੂਏ ਆ, ਤੇਈ ਲੀਟਰ ਦੁੱਧ ਆ।
ਠੀਕ ਹੈ ਜੀ। ਤੇ ਬੱਚਾ ਇਹਦੇ ਮਗਰ ਕੀ ਹੈ ਜੀ?
ਵੱਛਾ ਜੀ।
ਠੀਕ ਹੈ ਜੀ। ਤੋਰਿਓ ਨਾ ਮਾੜਾ ਜੀ।
ਹਾਂਜੀ, ਤੋਰੀ ਵੀਰੇ।
ਦੂਜਾ ਸੂਆ ਸੂਈ ਆ ਵੀਰ ਜੀ,
ਹਾਂਜੀ, ਸੀਲ ਸਲਾਗਾ ਪੂਰੀ ਵਧੀਆ ਜੀ। ਜੇ ਮਰਜੀ ਚੋਈ ਜੇ, ਬੱਚਾ ਬੈਠੀ ਜੇ, ਕੋਈ ਬੈਠਾ ਜੇ।
ਤੇ ਦਸਾਂ ਦਿਨਾਂ ਦੀ ਸੂਈ ਹੋਈ ਆ। ਪੂਰੀ ਸੀਲ ਆ, ਤੁਸੀਂ ਵੇਖ ਸਕਦੇ ਹੋ ਬਾਈ ਜੀ ਹਵਾਨੇ ਦੇ ਉੱਪਰ ਆਪਣਾ ਹੱਥ ਘੁਮਾ ਰਹੇ ਆ, ਤੇ ਬਹੁਤ ਸੀਲ ਆ ਤੇ ਹਾਈਟ ਵੀ ਬਹੁਤ ਆ ਵੈੜ ਦੀ। ਆ ਬੱਚਾ ਮਗਰ ਦੋਸਤੋ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਫੋਨ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਤੁਸੀਂ ਵੈੜ ਨੂੰ ਖਰੀਦ ਸਕਦੇ ਹੋ। ਮੋੜ ਲਿਓ ਬਾਈ ਜੀ। ਪਿੱਛੇ ਤੋਂ ਹਵਾਨਾ ਬਹੁਤ ਹੀ ਸ਼ਾਨਦਾਰ ਦਿਖਾ ਰਹੀ ਆ, ਤੇ ਚਾਰੇ ਥਣਾਂ ਦੀ ਜੇ ਆਪਾਂ ਗੱਲ ਕਰੀਏ, ਚਾਰੇ ਥਣ ਚੰਗੀ ਵਿੱਥੀ ਤੇ ਲੱਗੇ ਆ। ਹਵਾਨੇ ਦਾ ਸਾਈਜ਼ ਆ ਜਿਹੜਾ ਦੋਸਤੋ ਬਹੁਤ ਆ, ਤੇ ਦੁੱਧ ਵੀ ਕਰਮਾਂ ਵਾਲੀ ਚੰਗਾ ਹੀ ਪਾਊਗੀ। ਸੋ ਆਪਾਂ ਬਾਈ ਜੀ ਨੂੰ ਪੁੱਛ ਲਾਂਗੇ ਵੀ ਹੁਣ ਇਹ ਕਿੰਨੇ ਦੁੱਧ ਤੇ ਚੱਲ ਰਹੀ ਆ। ਬਾਈ ਜੀ, ਦੁੱਧ ਕਿੰਨਾ ਹੁਣ ਜੀ ਇਹਦਾ ਤਿਆਰ?
ਤਿਆਰ ਤੇਈ ਲੀਟਰ ਆ ਜੀ।
ਠੀਕ ਹੈ ਜੀ। ਜੇ ਕਿਸੇ ਨੇ ਚਵਾਈ ਕਰਨੀ ਹੋਵੇ ਤਾਂ ਕਰ ਸਕਦਾ ਜੀ।
ਹਾਂਜੀ ਹਾਂਜੀ, ਭਾਂ ਚਾਰ ਟਾਈਮ ਚ ਹੋਏ ਆ ਕੇ ਆਪਣੇ ਘਰੇ ਇੱਥੇ।
ਠੀਕ ਹੈ ਵੀਰ ਜੀ।
ਆਪਣੇ ਘਰ ਦੀ ਗਾਰੰਟੀ ਆ, ਗਾਂ ਆਪਣੀ ਕੋਈ ਗਾਰੰਟੀ ਨਹੀਂ।
ਹਾਂਜੀ ਹਾਂਜੀ।
ਹਾਂਜੀ।
ਕੀ ਡਿਮਾਂਡ ਆ ਜੀ ਇਹਦੀ?
ਇਹ ਪਚਾਸੀ ਹਜ਼ਾਰ ਰੁਪਇਆ ਲੈਣ ਦੇਣੀ ਹੈ ਜੀ।
ਤੇ ਥੋੜਾ ਬਹੁਤਾ ਵਿੱਚੋਂ ਮਾਣ ਤਾਣ ਜੀ?
ਮਾੜਾ ਮੋਟਾ ਮਾਨ ਤਾਨ ਹੋ ਜੂ, ਆਇਆਂ ਦਾ ਕੋਈ ਨਹੀਂ ਉਹ ਤਾਂ।
ਹਾਂਜੀ ਹਾਂਜੀ।
ਹਾਂਜੀ।
ਜਿਹੜੀ ਦੋ ਨੰਬਰ ਤੇ ਵਹਿੜ ਖੜੀ ਹੈ ਜੀ, ਉਹਦੀ ਕੀ ਡਿਟੇਲ ਹੈ ਜੀ?
ਉਹਦਾ ਹੈਗਾ ਜੀ ਹੁਣ ਤੇਰਾਂ ਲੀਟਰ ਦੁੱਧ ਆ, ਤੇ ਸੂਈ ਨੂੰ ਹੋ ਗਿਆ ਸਵਾ ਕੁ ਮਹੀਨਾ।
ਹਾਂਜੀ। ਤੇ ਠੀਕ ਹੈ ਜੀ।
ਹਾਂਜੀ, ਦੂਜੇ ਦੂਜੇ ਸੂਏ ਆ ਉਹ ਵੀ।
ਤੇ ਓਕੇ ਜੀ, ਓਕੇ। ਤੇ ਬੱਚਾ ਉਹਦੇ ਮਗਰ ਹੀ?
ਹਾਂ, ਬੱਚਾ ਜੀ ਵੱਛਾ ਸੀਗਾ, ਮਰ ਗਿਆ।
ਠੀਕ ਹੈ ਜੀ। ਦੁੱਧ ਹੁਣ ਕਿੰਨਾ ਤਿਆਰ ਆ ਜੀ ਮੌਕੇ ਤੇ?
ਹਾਂਜੀ, ਤੇਰਾਂ ਲੀਟਰ ਹੁਣ ਤਿਆਰ ਆ ਜੀ।
ਠੀਕ ਹੈ ਜੀ।
ਹਾਂਜੀ।
ਤੋਰੇ ਬਾਈ ਇਹਨੂੰ। ਵੀਰ ਜੀ, ਤੁਸੀਂ ਦੇਖ ਸਕਦੇ ਹੋ ਬੱਚਾ ਮਗਰ ਐਕਸਪਾਇਰ ਹੋ ਗਿਆ। ਦੁੱਧ ਤੇਰਾਂ ਲੀਟਰ ਬਾਈ ਜੀ ਕਹਿੰਦੇ ਵੀ ਹੁਣ ਤਿਆਰ ਆ, ਮੌਕੇ ਤੇ ਹਾਜ਼ਰ ਆ। ਥਣਾਂ ਦਾ ਤੁਸੀਂ ਸਾਈਜ਼ ਚੈੱਕ ਕਰ ਲਓ, ਬਿਲਕੁਲ ਬਹੁਤ ਵਧੀਆ ਸਾਈਜ਼ ਆ, ਮੁੱਠੀ ਦੇ ਆਕਾਰ ਦੇ ਥਣ ਆ ਦੋਸਤੋ। ਤੇ ਮੂੰਹ ਦੀ ਸ਼ੇਪ ਵੀ ਤੁਹਾਨੂੰ ਦਿਖਾ ਦਿੰਨੇ ਆ। ਜਿਹੜੀ ਇਹਦੀ ਹਾਈਟ ਆ ਦੋਸਤੋ ਮੀਡੀਅਮ ਆ, ਵੀਰ ਜੀ, ਇੱਕ ਜਿਹੜੀ ਸ਼ਾਂਖ ਆ ਪਿੱਛੇ ਚੱਲਦੀ ਹੈ ਜੀ ਉਹ?
ਨਹੀਂ ਜੀ ਨਹੀਂ, ਬੰਦ ਆ ਉਹ।
ਠੀਕ ਹੈ ਜੀ, ਠੀਕ ਹੈ। ਮੋੜ ਲਓ ਬਾਈ ਜੀ। ਇੱਕ ਪਿੱਛੇ ਜਿਹੜੀ ਸ਼ਾਂਖ ਆ ਦੋਸਤੋ, ਬਾਈ ਜੀ ਕਹਿੰਦੇ ਵੀ ਉਹ ਬੰਦ ਆ ਤੇ ਚਾਰੇ ਥਣਾਂ ਦੀ ਚਵਾਈ ਬਹੁਤ ਹੀ ਵਧੀਆ, ਤੁਸੀਂ ਉਹ ਚਵਾਈ ਕਰਕੇ ਪਸ਼ੂ ਨੂੰ ਖਰੀਦ ਸਕਦੇ ਹੋ। ਜਿਹੜਾ ਵੀ ਪਸ਼ੂ ਕਿਸੇ ਵੀਰ ਨੂੰ ਪਸੰਦ ਆਊਗਾ, ਤੁਸੀਂ ਇੱਥੇ ਆ ਕੇ ਆਪਣੀ ਜਾਂਚ ਪੜਤਾਲ ਖੁਦ ਕਰ ਸਕਦੇ ਹੋ। ਬਾਈ, ਜਿਹੜੀ ਤਿੰਨ ਨੰਬਰ ਤੇ ਵਹਿੜ ਆ ਜੀ?
ਹਾਂਜੀ, ਉਹ ਵੀ ਦੂਜੇ ਸੂਏ ਆ।
ਠੀਕ ਹੈ ਜੀ।
ਤੇ ਇਸ ਟਾਈਮ ਉਹਦੇ ਥੱਲੇ ਹੈਗਾ ਸਾਢੇ ਸਤਾਰਾਂ ਅਠਾਰਾਂ ਲੀਟਰ ਦੁੱਧ, ਮਗਰ ਵੱਛੀ ਆ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ। ਕਿੰਨੇ ਟਾਈਮ ਦੀ ਸੂਈ ਹੈ ਜੀ ਉਹ?
ਤੇ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਹੋਈ ਆ, ਮਹੀਨਾ ਮੰਨ ਲਓ ਤੁਸੀਂ।
ਹਾਂਜੀ ਹਾਂਜੀ।
ਹਾਂਜੀ, ਮਹੀਨਾ ਮੰਨ ਕੇ ਚੱਲੋ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਦੇ ਹਵਾਨੇ ਦਾ ਸਾਈਜ਼ ਬਹੁਤ ਵਧੀਆ ਤੇ ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਫੇਸ ਦੀ ਤੁਸੀਂ ਜੇ ਗੱਲ ਕਰੀਏ ਤਾਂ ਫੇਸ ਬਹੁਤ ਸੋਹਣਾ ਵਹਿੜ ਦਾ ਤੇ ਪਿੱਛੇ ਤੋਂ ਵੀ ਹਵਾਨਾ ਚੰਗਾ ਦਿਖਾ ਰਹੀ ਆ। ਤੋਰੀ ਤੁਹਾਨੂੰ ਆਪਾਂ ਚਲਾ ਕੇ ਦਿਖਾ ਦਿਆਂਗੇ। ਸੋ ਜਿਹੜੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਉਹ ਤੁਸੀਂ ਖਰੀਦ ਸਕਦੇ ਹੋ ਤੇ ਆਪਣੀ ਤਸੱਲੀ ਆ ਕੇ ਖੁਦ ਕਰ ਸਕਦੇ ਹੋ। ਚਾਰੇ ਥਣਾਂ ਦੇ ਸਾਈਜ਼ ਦੀ ਗੱਲ ਕਰੀਏ ਤੇ ਬਹੁਤ ਹੀ ਵਿੱਥੀ ਤੇ ਤੇ ਬਹੁਤ ਹੀ ਸੋਹਣਾ ਥਣ ਲੱਗਾ, ਫੇਸ ਬਹੁਤ ਵਧੀਆ ਵਹਿੜ ਦਾ ਤੇ ਰੰਗ ਰੂਪ ਵੀ ਚੰਗਾ ਹੈ। ਪਿੱਛੇ ਤੋਂ ਜੇ ਆਪਾਂ ਹਵਾਨੇ ਦੀ ਗੱਲ ਕਰੀਏ ਦੋਸਤੋ, ਇਹ ਵੀ ਵਹਿੜ ਪਿੱਛੇ ਤੋਂ ਹਵਾਨਾ ਬਹੁਤ ਵਧੀਆ ਦਿਖਾ ਰਹੀ ਆ। ਮੋੜ ਲਿਓ ਬਾਈ ਜੀ। ਤੇ ਹਾਈਟ ਇਹਦੀ ਵੀ ਚੰਗੀ ਆ। ਸੋ ਜਿਹੜਾ ਵੀ ਕੋਈ ਪਸ਼ੂ ਕਿਸੇ ਵੀਰ ਨੂੰ ਪਸੰਦ ਆਊਗਾ, ਤੁਸੀਂ ਉਹਦੀ ਤਸੱਲੀ ਆਪ ਕਰਨੀ ਆ। ਫੋਨ ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾਵਾਂਗੇ, ਬਾਈ ਨਾਲ ਕੰਟੈਕਟ ਤੁਸੀਂ ਖੁਦ ਕਰ ਲੈਣਾ ਵੀ। ਇਹਦੀ ਕੀ ਡਿਮਾਂਡ ਸੀਗੀ?
ਇਹਦੀ ਸੱਤਰ ਹਜ਼ਾਰ ਰੁਪਈਏ।
ਇਹਦਾ ਮੌਕੇ ਤੇ ਜੀ ਕੁਛ ਹੋ ਜੂ?
ਬਸ ਮਾਨ ਤਾਨ ਹੋ ਜੂਗਾ ਜੀ, ਕੋਈ ਨਹੀਂ ਮਾੜਾ ਮੋਟਾ।
ਠੀਕ ਹੈ ਜੀ ਵੀਰ, ਧੰਨਵਾਦ ਬਾਈ ਜੀ।
ਹਾਂਜੀ, ਓਕੇ ਜੀ।